ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਫਾਈਨਲ ਪੇਪਰਾਂ ਦੇ ਵਿੱਚ ਕਿੰਨੇ ਨੰਬਰ ਦੀ ਗ੍ਰੇਸ। ਦੇਖੋ, ਮੈਨੂੰ ਵੀਡੀਓ ਤਾਂ ਬਣਾਉਣੀ ਪੈਂਦੀ ਹੈ, ਕੋਈ ਨਾ ਕੋਈ ਕੁਐਸਚਨ ਸਟੂਡੈਂਟ ਪੁੱਛ ਲੈਂਦਾ, ਫਿਰ ਉਹਦਾ ਆਨਸਰ ਦੇਣਾ ਪੈਂਦਾ, ਓਕੇ। ਨਹੀਂ ਤਾਂ ਉਹ ਕਹਿਣਗੇ ਬੰਦਾ ਆਕੜ ਕਰਦਾ, ਕੋਈ ਆਨਸਰ ਨਹੀਂ ਦਿੰਦਾ, ਕੋਈ ਰਿਸਪੌਂਸ ਨਹੀਂ ਕਰਦਾ। ਇਸ ਲਈ ਜੋ ਕੁਐਸਚਨ ਆਉਂਦਾ ਸਟੂਡੈਂਟਸ ਦਾ, ਮੈਨੂੰ ਉਹਦੇ ਉੱਪਰ ਵੀਡੀਓ ਬਣਾਉਣੀ ਪੈਂਦੀ ਹੈ, ਓਕੇ। ਕਿਤੇ ਐਵੇਂ ਸੋਚੀ ਜਾਓ ਵਿਊ ਲੈਣ ਦੇ ਚੱਕਰ 'ਚ ਵੀਡੀਓ ਬਣਾਈ ਜਾਂਦੇ ਆ, ਬਟ ਇਹਦੇ 'ਚ ਕੁਝ ਨਾ ਕੁਝ ਇਨਫੋਰਮੇਸ਼ਨ ਹੁੰਦੀ ਹੈ, ਠੀਕ ਹੈ। ਕੋਈ ਮੈਂ ਕੋਰਸ ਦੇ ਬਾਰੇ ਨਹੀਂ ਕਹਿੰਦਾ ਵੀ ਤੁਸੀਂ ਪਰਚੇਸ ਕਰੋ। ਸੋ ਗ੍ਰੇਸ ਦੇ ਬਾਰੇ ਆ, ਕਈ ਸਟੂਡੈਂਟ ਨਾ ਜਿਵੇਂ ਇੰਗਲਿਸ਼ ਦਾ ਹੋ ਗਿਆ ਜਾਂ ਕਈ ਪੇਪਰਾਂ ਵਿੱਚ ਉਹਨਾਂ ਨੂੰ ਡਰ ਜਿਹਾ ਲੱਗ ਰਿਹਾ ਵੀ ਯਾਰ ਨੇੜੇ ਪਹੁੰਚ ਕੇ ਕਿਤੇ ਫੇਲ ਨਾ ਹੋ ਜਾਈਏ, ਸਾਲ ਨਾ ਖਰਾਬ ਹੋ ਜਾਏ, ਤਾਂ ਮੈਂ ਤੁਹਾਨੂੰ ਦੱਸਦਾ ਦੋ ਤਿੰਨ ਨੰਬਰਾਂ ਦੀ ਗ੍ਰੇਸ ਮਿਲ ਜਾਂਦੀ ਹੁੰਦੀ ਹੈ, ਠੀਕ ਹੈ। ਚਾਹੇ ਤੁਸੀਂ C B S E Punjab board ਦੇ ਪੇਪਰ ਦੇਖੇ ਹੋਣ ਨਾ, ਕਿਸੇ ਨੇ ਕੋਈ ਪਤਾ ਹੋਵੇ ਤਾਂ ਦੇਖੋ, ਜਿਹੜਾ ਬੱਚਾ ਨੇੜੇ ਪਹੁੰਚ ਜਾਂਦਾ, ਜਿਵੇਂ ਆਪਣੇ ਕੋਲ ਕੀ ਹੈ, ਸਤਾਈ ਨੰਬਰਾਂ ਵਾਲਾ ਪਾਸ ਹੈ, ਜਿਹੜਾ ਬੱਚਾ ਤੇਈ ਚੌਵੀ ਦੇ ਨੇੜੇ ਪਹੁੰਚ ਗਿਆ ਤਾਂ ਉਹਨੂੰ ਆਰਾਮ ਨਾਲ ਗ੍ਰੇਸ ਨੰਬਰ ਦੇ ਕੇ ਪਾਸ ਕਰ ਦਿੰਦੇ ਆ, ਠੀਕ ਹੈ, ਤਾਂ ਕਿ ਕਿਸੇ ਦਾ ਸਾਲ ਨਾ ਖਰਾਬ ਹੋਵੇ। ਨਾ ਨੇੜੇ ਜਾ ਕੇ ਪੱਚੀ ਨੰਬਰ ਆ ਗਏ ਤਾਂ ਸਤਾਈ ਹੋ ਜਾਂਦੇ ਆ, ਛੱਬੀ ਆ ਗਏ ਤਾਂ ਸਤਾਈ ਕਰ ਦੇਣਗੇ। ਚੌ ਦੋ ਤਿੰਨ ਨੰਬਰਾਂ ਦੀ ਗ੍ਰੇਸ ਅਲਾਊਡ ਹੁੰਦੀ ਹੈ। ਤੁਸੀਂ ਰਿਜ਼ਲਟ ਵੀ ਦੇਖਿਆ ਹੋਣਾ ਬਾਈ ਚੌਵੀ ਦਾ, ਜਦੋਂ ਬਾਈ ਚੌਵੀ ਦਾ ਰਿਜ਼ਲਟ ਆਇਆ ਸੀ, ਇੱਕ ਆਪਣੇ ਕੋਲ ਪੀ ਡੀ ਐਫ ਆਈ ਸੀਗੀ, ਉਹ ਪੀ ਡੀ ਐਫ ਦੇ ਉੱਪਰ ਲਿਖਿਆ ਸੀਗਾ ਦੋ ਤਿੰਨ ਨੰਬਰਾਂ ਦੀ ਗ੍ਰੇਸ ਵੀ ਦਿੱਤੀ ਗਈ ਹੈ, ਠੀਕ ਹੈ। ਸੋ ਗ੍ਰੇਸ ਨਾਲ ਵੀ ਕਈ ਵਾਰੀ ਆਪਾਂ ਕੀ ਪਾਸ ਹੋ ਜਾਂਦੇ ਹਾਂ। ਸੋ ਜਿਨ੍ਹਾਂ ਦੇ ਨੇੜੇ ਤੇੜੇ ਜਾਣ ਦੀ ਟੈਨਸ਼ਨ ਹੁੰਦੀ ਹੈ ਵੀ ਮਤਲਬ ਨੇੜੇ ਜਾ ਕੇ ਫੇਲ ਨਾ ਹੋ ਜਾਏ, ਟੈਨਸ਼ਨ ਨਾ ਲਓ, ਆਰਾਮ ਨਾਲ ਗ੍ਰੇਸ ਲੈ ਕੇ ਪਾਸ ਹੋ ਜਾਓਗੇ। ਪਹਿਲੀ ਗੱਲ ਤਾਂ ਸਾਰਿਆਂ ਦਾ ਰਿਜ਼ਲਟ ਵੈਸੇ ਹੀ ਵਧੀਆ ਹੁੰਦਾ, ਸੈਕਿੰਡ ਈਅਰ ਦੇ ਵਿੱਚ ਬਹੁਤ ਘੱਟ ਬੱਚੇ ਫੇਲ ਹੁੰਦੇ ਆ, ਠੀਕ ਹੈ। ਇਹ ਗੱਲ ਯਾਦ ਰੱਖਿਓ, ਸੈਕਿੰਡ ਈਅਰ ਦੇ ਵਿੱਚ ਉਹੀ ਬੱਚੇ ਫੇਲ ਹੁੰਦੇ ਆ ਜਿਹੜੇ ਕੁਝ ਕਰਕੇ ਹੀ ਨਹੀਂ ਆ, ਜਿਹੜੇ ਖਾਲੀ ਸੀਟਾਂ ਕਰ ਦੇ ਕੇ ਆ ਗਏ, ਕੁਝ ਵੀ ਨਹੀਂ ਲਿਖ ਕੇ ਆਏ, ਸਿਰਫ ਉਹੀ ਬੱਚੇ ਫੇਲ ਹੁੰਦੇ ਆ। ਵੈਸੇ ਸੈਕਿੰਡ ਈਅਰ ਦੇ ਵਿੱਚ ਮੈਂ ਫੇਲ ਦਾ ਰੇਸ਼ੋ ਬਹੁਤ ਘੱਟ ਸੁਣਿਆ ਵੀ ਸੈਕਿੰਡ ਈਅਰ ਦੇ ਵਿੱਚ ਫੇਲ ਹੁੰਦੇ ਆ। ਫਸਟ ਈਅਰ ਦੇ ਵਿੱਚ ਕਈ ਵਾਰੀ ਹੋ ਜਾਂਦੇ ਆ, ਜ਼ਿਆਦਾ ਹੁੰਦੇ ਆ, ਬਟ ਸੈਕਿੰਡ ਈਅਰ ਦੇ ਵਿੱਚ ਟੀਚਰਾਂ ਨੂੰ ਵੀ ਪਤਾ ਹੁੰਦਾ ਵੀ ਇੱਕ ਸਾਲ ਖਰਾਬ ਹੋ ਜਾਏਗਾ ਕਿਸੇ ਦਾ, ਕਿਸੇ ਨੇ ਪੀ ਐਸ ਟੈਟ ਕਲੀਅਰ ਕੀਤਾ ਹੁੰਦਾ, ਕੈਡਰ ਵਾਸਤੇ ਤਿਆਰੀ ਕਰ ਰਿਹਾ ਹੁੰਦਾ, ਤਾਂ ਲਗਭਗ ਪਾਸ ਹੋ ਜਾਂਦੇ ਆ, ਠੀਕ ਹੈ, ਕਿਉਂਕਿ ਚੈਕਿੰਗ ਥੋੜ੍ਹੀ ਲੀਨੀਐਂਟ ਹੁੰਦੀ ਹੈ, ਜ਼ਿਆਦਾ ਟਫ ਵਗੈਰਾ ਨਹੀਂ ਹੁੰਦੀ, ਠੀਕ ਹੈ। ਸੋ don't worry, ਜਿਨ੍ਹਾਂ ਨੂੰ ਜਿਹਨੇ ਕੁਐਸਚਨ ਪੁੱਛਿਆ ਸੀਗਾ ਉਹਨੂੰ ਥੋੜ੍ਹਾ ਮੈਂ ਹੌਸਲਾ ਦੇ ਦਾਂ ਵੀ ਟੈਨਸ਼ਨ ਨਾ ਲਓ, ਆਰਾਮ ਨਾਲ ਦੋ ਤਿੰਨ ਨੰਬਰ ਦੀ ਗ੍ਰੇਸ ਮਿਲ ਜੂਗੀ ਤੇ ਆਰਾਮ ਨਾਲ ਤੁਸੀਂ ਕੀ ਪਾਸ ਹੋ ਜਾਓਗੇ। ਬਸ ਹੁਣ ਪੀ ਐਸ ਟੈਟ ਦੀ ਤਿਆਰੀ ਕਰੋ, ਜਿਨ੍ਹਾਂ ਦਾ ਪੀ ਐਸ ਟੈਟ ਕਲੀਅਰ ਹੈ ਉਹ ਈ ਟੀ ਟੀ ਕੈਡਰ ਦੀ ਤਿਆਰੀ ਕਰੋ। ਅਗਲੀ ਇਨਫੋਰਮੇਸ਼ਨ ਕੁਛ ਵੀ ਆਏਗੀ ਉਹਦੇ ਰਿਲੇਟਡ ਆਪਾਂ ਵੀਡੀਓ ਫਿਰ ਬਣਾਵਾਂਗੇ। Thank you very much.